ਰੁਕ ਜਾਓ, ਰੁਕ ਜਾਓ, ਰੁਕ ਜਾਓ, ਵੀਡੀਓ ਸਕਰੋਲ ਨਾ ਕਰਿਓ। ਅੱਜ ਆਪਾਂ ਇੱਕ ਫਾਰਮੂਲਾ ਲੈ ਕੇ ਆਏ ਹਾਂ। ਕਿਹੜਾ ਫਾਰਮੂਲਾ? ਜਿਹੜੇ ਘਰ ਤੋਂ ਬਹੁਤ ਸਾਰੀਆਂ ਬੁੜੀਆਂ ਤੰਗ ਨੇ, ਜਿਹਦੀ ਵੀ ਨਾਂ ਲੈ ਲਓ ਤੰਗ ਆ। ਹਾਂ, ਉਹ ਜਿਹੜੇ ਦਾਰੂ ਪੀ ਪੀ ਕੇ ਆਪਦੇ ਘਰ ਵਾਲੇ ਨਾਲ ਲੜਦੇ ਨੇ, ਭੈਣਾਂ ਨਾਲ ਲੜਦੇ ਨੇ ਨਾ, ਉਹਨਾਂ ਲਈ ਇੱਕ ਫਾਰਮੂਲਾ ਲੈ ਕੇ ਆਏ ਹਾਂ। ਇਹ ਦੋਹੇ ਕੰਮ ਕਰ ਸਕਦੇ ਨੇ। ਕਿਵੇਂ ਦੋਹੇ ਕੰਮ? ਜੇ ਬੰਦਾ ਚਾਹੇ ਵੀ ਮੈਂ ਦਾਰੂ ਛੱਡਣੀ ਚਾਹੁੰਦਾ, ਜੇ ਉਹਦੇ 'ਚ ਮੈਂ ਆ ਗਈ ਤੇ ਮੈਂ ਦਾਰੂ ਛੱਡਣੀ ਚਾਹੁੰਦਾ, ਤਾਂ ਉਹਨਾਂ ਲਈ ਆਹ ਦੋਨੇ ਰਿਜ਼ਲਟ ਦੇਣਗੇ ਪੂਰੇ ਫੁੱਲ। ਕਿਵੇਂ ਆ? ਇਹ ਡ੍ਰੌਪ ਨੇ, ਇਹ ਕੈਪਸੂਲ ਨੇ। ਇਹ ਖਾਓਗੇ ਤੇ ਜੇ ਤੁਸੀਂ ਨਾਲ ਨਾਲ ਤੁਸੀਂ ਕੋਈ ਵੀ ਚੀਜ਼ ਦਾਰੂ ਦੂਰੂ ਜੇ ਪੀ ਵੀ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਜੇ ਪੀਓਗੇ ਤੁਹਾਨੂੰ ਸਾਈਡ ਇਫੈਕਟ ਨਹੀਂ ਕਰੂਗਾ। ਕਹਿਣ ਦਾ ਮਤਲਬ ਮੇਰਾ ਇਹ ਆ, ਤਿੰਨ ਕੁ ਦਿਨ ਪੀਓਗੇ, ਡ੍ਰੌਪ ਲਾਓਗੇ, ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਊਗਾ। ਤੁਹਾਡਾ ਆਪਦਾ ਹੀ ਮਨ ਨਹੀਂ ਕਰੂਗਾ ਤੁਸੀਂ ਦਾਰੂ ਪੀਓ। ਹਾਂ, ਜੇ ਕਿਸੇ ਦਾ ਪਰਿਵਾਰ ਦਾ ਕੋਈ ਮੈਂਬਰ ਹੋਰ ਦੇਖ ਰਿਹਾ, ਤੁਹਾਡੇ ਕੋਈ ਦਾਰੂ ਪੀਣ ਵਾਲਾ ਕੋਈ ਬੰਦਾ ਦਾਰੂ ਪੀ ਰਿਹਾ ਹੈਗਾ, ਉਹਨੂੰ ਤੁਸੀਂ ਛੁਡਾਉਣਾ ਚਾਹੁੰਦੇ ਹੋ, ਕਿਵੇਂ ਛੁਡਾ ਸਕਦੇ ਹੋ? ਇਹ ਡ੍ਰੌਪ ਲੈਣਾ ਤੁਸੀਂ ਸਾਡੇ ਤੋਂ ਆਰਡਰ ਕਰਕੇ, ਤੁਸੀਂ ਇਹਨੂੰ ਪਾਣੀ ਦੇ ਵਿੱਚ ਤੁਪਕੇ ਪਾ ਦਿਓ 15, ਜੇ 15 ਤੁਪਕੇ ਪਾਣੀ ਦੇ ਪਾ ਦੇ, ਦਿਨ 'ਚ ਤਿੰਨ ਵਾਰ ਪਿਲਾ ਦਿਓ, ਸਾਰਾ ਦਿਨ ਦਾਰੂ ਪੀਣ ਨੂੰ ਜੀ ਨਹੀਂ ਕਰੂਗਾ। ਜੇ ਫਿਰ ਵੀ ਦਾਰੂ ਪੀ ਲੈਂਦਾ, ਕੋਈ ਗੱਲ ਨਹੀਂ, ਵੇਟ ਕਰੋ, ਅਗਲੇ ਦਿਨ ਪਿਲਾਓ। ਪੰਜ ਕੁ ਦਿਨ ਤੁਸੀਂ ਲਗਾਤਾਰ ਪਿਲਾਓਗੇ, ਤੁਹਾਨੂੰ ਰਿਜ਼ਲਟ 100% ਮਿਲੂਗਾ। ਫਿਰ ਦਾਰੂ ਨੂੰ ਉਹਦਾ ਦਿਲ ਨਹੀਂ ਕਰੂਗਾ, ਕੋਈ ਸਾਈਡ ਇਫੈਕਟ ਨਹੀਂ ਹੈਗਾ, ਕੋਈ ਨੁਕਸਾਨ ਨਹੀਂ। ਇੱਕ ਗੱਲ ਹੋਰ ਵੀ ਆ, ਜਦ ਇਹੋ ਜਿਹੀਆਂ ਗੋਲੀਆਂ ਖਵਾਉਂਦੇ ਹੋ ਤੁਸੀਂ ਰੋਟੀਆਂ 'ਚ ਪਾ ਪਾ ਦੇਖਦੇ ਹੋ, ਉਦੋਂ ਬਾਅਦ ਤੁਹਾਨੂੰ ਰਿਜ਼ਲਟ ਮਿਲਦਾ ਕੀ ਆ? ਉਲਟੀਆਂ ਲੱਗ ਜਾਂਦੀਆਂ ਨੇ। ਐਦਾਂ ਦਾ ਕੁਝ ਨਹੀਂ ਹੋਊਗਾ, ਨਾ ਪਤਾ ਲੱਗੇ ਘਰੇ ਕੋਈ ਦਵਾਈ ਦਿੱਤੀ ਹੈ, ਉਹਦਾ ਆਪਦਾ ਹੀ ਮਨ ਨਹੀਂ ਕਰੂਗਾ ਵੀ ਉਹ ਦਾਰੂ ਪੀਵੇ। ਤੇ ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਸਾਡੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਇਹਦੇ ਨੰਬਰ ਫੋਨ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਧੰਨਵਾਦ ਜੀ।